ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਜੋ ਦਸ ਲੱਖ ਦੇ ਬੀਮੇ ਦੀ ਰਕਮ ਦਾ ਐਲਾਨ ਕੀਤਾ ਗਿਆ ਹੈ, ਇਸ ਦੇ ਉੱਤੇ ਖਾਸ ਤੌਰ ਤੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਪੰਜਾਬ ਦੇ ਜੋ ਸਿਹਤ ਮੰਤਰੀ ਹੈਗੇ ਨੇ ਉਹਨਾਂ ਨੇ ਕਈ ਤਰੀਕੇ ਦੇ ਤੱਥ ਸਾਹਮਣੇ ਰੱਖੇ ਤੇ ਤਰਨ ਤਾਰਨ ਤੋਂ ਹੀ ਇਹਨਾਂ ਤਮਾਮ ਚੀਜ਼ਾਂ ਨੂੰ ਸ਼ੁਰੂ ਕੀਤਾ ਜਾ ਰਿਹਾ ਹੈ। ਜ਼ਰੂਰ ਜਾਣਨਾ ਚਾਹਾਂਗੇ ਤਰਨ ਤਾਰਨ ਹੀ ਕਿਉਂ, ਪੰਜਾਬ ਦੇ ਹੋਰ ਇਲਾਕੇ ਵੀ ਨੇ।
ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਦੇ ਵੱਲੋਂ ਇੱਕ ਤਰ੍ਹਾਂ ਦਾ ਜਿਹੜਾ ਹੈ ਚੋਣਾਂ ਦੇ ਵਿੱਚ ਇੱਕ ਤਰ੍ਹਾਂ ਦਾ ਕਦਮ ਜਿਹੜਾ ਹੈ ਉਹ ਰੱਖ ਲਿਆ ਗਿਆ ਹੈ। ਤੇ ਦੂਜਾ ਤਰਨ ਤਾਰਨ ਵਾਲੀ ਸੀਟ ਜਿਹੜੀ ਹੈ ਪੰਥਕ ਧਿਰਾਂ ਦੇ ਲਈ ਵੀ ਆਪਣੇ ਇੱਕ ਮਾਇਨੇ ਰੱਖਦੀ ਹੈ, ਕਿਉਂਕਿ ਜੇ ਇੱਥੇ ਪੰਥਕ ਧਿਰਾਂ ਦੀ ਏਕਤਾ ਹੁੰਦੀ ਹੈ, ਖਾਸ ਕਰਕੇ ਜਿਹੜੀ ਗੱਲਬਾਤ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਗਰੁੱਪ, ਕਿਉਂਕਿ ਬਹੁਤ ਸਾਰੇ ਜਿਹੜੇ ਫੈਕਟਰ ਹੈਗੇ ਨੇ ਮਾਝੇ ਦੇ ਵਿੱਚ ਇੱਕ ਵੱਡਾ ਨੁਕਸਾਨ ਜਿਹੜਾ ਹੈ ਹੜ੍ਹਾਂ ਦੇ ਦੌਰਾਨ ਜਿਹੜਾ ਹੋਇਆ ਹੈਗਾ ਹੈ, ਤੇ ਉੱਥੇ ਸਰਕਾਰ ਨੂੰ ਲੈ ਕੇ ਜ਼ਰੂਰ ਹੈ ਐਂਟੀ ਇਨਕੰਬੈਂਸੀ ਵੀ ਹੋਏਗੀ ਤੇ ਉਸ ਨੂੰ ਸੁਧਾਰਨ ਦੇ ਲਈ ਵੀ ਕਿ ਦੇਖੋ ਜੀ ਸਰਕਾਰ ਤੇ ਇਹ ਕੰਮਕਾਜ ਕਰ ਰਹੀ ਹੈਗੀ ਹੈ, ਤੇ ਫਿਰ ਉਹ ਉਸ ਦੇ ਨਾਲ ਨਾਲ ਜਿਹੜਾ ਹੈ ਮਾਹੌਲ ਬਣਾਉਣ ਦੇ ਲਈ ਦੇਖੋ ਕਿ ਅਸੀਂ ਤਾਂ ਇੰਨਾ ਚੰਗਾ ਕੰਮ ਕਰ ਰਹੇ ਹਾਂ ਤੇ ਸਾਨੂੰ ਜਿਹੜਾ ਦੁਬਾਰਾ ਵੋਟਾਂ ਪਾਈਆਂ ਜਾਣ। ਹੁਣ ਇਹ ਦੇਖਦੇ ਹਾਂ ਕਿ ਕਿੰਨੀ ਕੁ ਸਫਲ ਰਹਿੰਦੀ ਹੈ। ਤੇ ਫਿਰ ਜਿਸ ਤਰੀਕੇ ਦੇ ਨਾਲ ਹੜ੍ਹਾਂ ਦੇ ਦੌਰਾਨ ਵਾਰਸ ਪੰਜਾਬ ਦੇ ਜਿਹੜੀ ਅਕਾਲੀ ਦਲ ਹੈਗਾ ਉਹਨਾਂ ਦੇ ਵੱਲੋਂ ਕੰਮ ਕੀਤਾ ਗਿਆ, ਉਹ ਕੰਮ ਦਾ ਵੀ ਫਿਰ ਲੋਕੀ ਵੀ ਦੇਖਦੇ ਨੇ ਨਾ, ਲੋਕਾਂ ਨੇ ਵੀ ਤਾਂ ਮੁੱਲ ਪਾਉਣਾ ਹੈ। ਤੇ ਫਿਰ ਜੇ ਉੱਥੇ ਕੋਈ ਕੈਂਡੀਡੇਟ ਚੰਗਾ ਆ ਜਾਂਦਾ ਹੈਗਾ ਹੈ, ਪੰਥਕ ਧਿਰਾਂ ਦੇ ਵਿੱਚ ਭਾਈ ਸੰਦੀਪ ਸਿੰਘ ਸਨੀ ਹੁਣਾਂ ਦਾ ਨਾਮ ਚੱਲਦਾ ਹੈ, ਬਕਾਇਦਾ ਆਪਾਂ ਦੇਖਿਆ ਕਿ ਹੁਣੇ ਚਰਚਾ ਦੇ ਵਿੱਚ ਆਇਆ ਜਿਸ ਤਰੀਕੇ ਦੇ ਨਾਲ ਜੇਲ੍ਹ ਦੇ ਵਿੱਚ ਘਟਨਾ ਵਾਪਰਦੀ ਹੈ ਤੇ ਬਕਾਇਦਾ ਉਸ ਦੇ ਵਿੱਚ ਜਿਹੜਾ ਸੂਬਾ ਸਿੰਘ ਜੋ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਉਸ ਦੀ ਜਿਹੜੀ ਮੌਤ ਵੀ ਹੋ ਜਾਂਦੀ ਹੈ ਜਦੋਂ ਹੁਣ ਇਹ ਤੇ ਸੈਲਫ ਡਿਫੈਂਸ 'ਚ ਆ ਰਿਹਾ ਹੈਗਾ ਕਿ, ਪਰ ਉਹ ਜੇਲ੍ਹ ਦੇ ਵਿੱਚ ਨੇ। ਹੁਣ ਜੇਲ੍ਹ ਦੇ ਵਿੱਚੋਂ ਟੈਕਨੀਕਲ ਗਰਾਊਂਡਸ ਕੀ ਨੇ, ਕਿਉਂਕਿ ਉਹ ਅਜੇ ਹਾਲ ਦੀ ਘੜੀ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਤੇ ਕੋਈ ਦੋਸ਼ ਸਾਬਿਤ ਨਹੀਂ ਹੋਏ, ਨਾ ਹੀ ਉਹ ਸੁਧੀਰ ਸੂਰੀ ਵਾਲਾ ਦੋਸ਼ ਸਾਬਿਤ ਹੋਇਆ ਹੈ, ਮਤਲਬ ਉਹ ਉਹਨਾਂ ਤੇ ਦੋਸ਼ ਲੱਗੇ ਨੇ, ਦੋਸ਼ ਅਜੇ ਸਾਬਿਤ ਨਹੀਂ ਹੋਏ, ਕੇਸ ਅਜੇ ਚੱਲ ਰਿਹਾ ਹੈ।
ਜੀ ਹੂੰ ਜੀ
ਜੇ ਤੁਹਾਡੇ ਤੇ ਦੋਸ਼ ਲੱਗ ਜਾਣ, ਤੁਹਾਨੂੰ ਦੋ ਸਾਲ ਤੋਂ ਵੱਧ ਦਾ ਮੇਰਾ ਖਿਆਲ ਹੈਗਾ ਕਿ ਸਜ਼ਾ ਦਾ ਜਿਹੜਾ ਹੋਵੇ, ਤੇ ਫਿਰ ਤੁਸੀਂ ਚੋਣ ਵਗੈਰਾ ਨਹੀਂ ਲੜ ਸਕਦੇ।
ਸਜ਼ਾ ਹੋ ਜਾਏ। ਜੀ
ਉਹ ਸ਼ਰਤਾਂ ਇਹਨਾਂ ਦੀ ਟੈਕਨੀਕਲ ਪੂਰੀ ਹੁੰਦੀ ਹੈ। ਪਰ ਦੂਜੇ ਬੰਨੇ ਕਿ ਕੀ ਉਹ ਚਾਹੁੰਦੇ ਨੇ ਜਾਂ ਕੀ ਪਰਿਵਾਰ ਚਾਹੁੰਦਾ ਹੈ, ਇਹ ਸਿਰਫ ਅਜੇ ਹਾਲ ਦੀ ਘੜੀ ਉਹਨਾਂ ਨੂੰ ਭਾਈ ਧਿਆਨ ਸਿੰਘ ਮੰਡ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੇ ਜਿਹੜਾ ਹੈ ਅਵਾਰਡ ਦੇਣ ਦੀ ਜਿਹੜੀ ਹੈ ਉਹ ਗੱਲ ਚੱਲੀ ਹੈਗੀ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਇਹ ਵੀ ਜਿਹੜੀ ਹੈ ਚਰਚਾ ਜਿਹੜੀ ਚੱਲ ਰਹੀ ਹੈ। ਬਾਕੀ ਕਈ ਵਾਰੀ ਇੱਦਾਂ ਹੁੰਦਾ ਹੈ ਨਾ ਕਿ ਨਾਮ ਫਲੋਟ ਕਰਕੇ ਦੇਖ ਲਿਆ ਜਾਂਦਾ ਹੈ ਕਿ ਦੇਖੋ ਕਿ ਕੀ ਲੋਕਾਂ ਦਾ ਕੀ ਰਿਸਪੌਂਸ ਹੈਗਾ ਹੈ, ਕਿ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਦੀ ਤਰਜ਼ ਤੇ ਇਸ ਤਰ੍ਹਾਂ ਦਾ ਹੋਵੇ।
ਬਿਲਕੁਲ ਬਿਲਕੁਲ
ਬਾਕੀ ਲੋਕਾਂ ਦੇ ਵਿੱਚ ਉਹਨਾਂ ਦਾ ਨਾਮ ਹੈ, ਲੋਕਲ ਨੇ, ਰੀਸੈਂਟ ਜੋ ਘਟਨਾਕ੍ਰਮ ਵਾਪਰਿਆ ਉਸ ਤੋਂ ਬਾਅਦ ਵੀ ਚਰਚਾ 'ਚ ਨੇ।
ਜੀ।
ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਜੋ ਦਸ ਲੱਖ ਦੇ ਬੀਮੇ ਦੀ ਰਕਮ ਦਾ ਐਲਾਨ ਕੀਤਾ ਗਿਆ ਹੈ, ਇਸ ਦੇ ਉੱਤੇ ਖਾਸ ਤੌਰ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਪੰਜਾਬ ਦੇ ਜੋ ਸਿਹਤ ਮੰਤਰੀ ਹੈਗੇ ਨੇ ਉਹਨਾਂ ਨੇ ਕਈ ਤਰੀਕੇ ਦੇ ਤੱਥ ਸਾਹਮਣੇ ਰੱਖੇ ਤੇ ਤਰਨ ਤਾਰਨ ਤੋਂ ਹੀ ਇਹਨਾਂ ਤਮਾਮ ਚੀਜ਼ਾਂ ਨੂੰ ਸ਼ੁਰੂ ਕੀਤਾ ਜਾ ਰਿਹਾ ਹੈ। ਜ਼ਰੂਰ ਜਾਣਨਾ ਚਾਹਾਂਗੇ ਤਰਨ ਤਾਰਨ ਹੀ ਕਿਉਂ, ਪੰਜਾਬ ਦੇ ਹੋਰ ਇਲਾਕੇ ਵੀ ਨੇ ਹੜ੍ਹ ਦੇ ਨਾਲ ਇਫੈਕਟਡ।
ਬਿਲਕੁਲ, ਇਹਨਾਂ ਨੇ ਜਿਹੜੀ ਸ਼ੁਰੂਆਤ ਕੀਤੀ ਹੈ ਤਰਨ ਤਾਰਨ ਤੇ ਦੂਜਾ ਬਰਨਾਲਾ, ਕਿਉਂਕਿ ਕੁਛ ਕਿਤੋਂ ਦਾ ਸ਼ੁਰੂਆਤ ਕਰਨੀ ਹੁੰਦੀ ਹੈ।
ਜੀ ਹੂੰ
ਤਰਨ ਤਾਰਨ ਦੇ ਨਾਲ ਸਿੱਧਾ ਲਿੰਕ ਇਹ ਬਣਦਾ ਹੈ ਕਿ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਹੈ ਉਹ ਤੈਅ ਹੈਗੀ ਹੈ। ਉਹ ਇਹ ਵੀ ਹੋ ਸਕਦਾ ਹੈ ਕਿ ਨਵੰਬਰ ਦੇ ਵਿੱਚ ਹੀ ਹੋ ਜਾਵੇ, ਕਿਉਂਕਿ ਰੂਲ ਹੈਗਾ ਹੈ ਕਿ ਜਦੋਂ ਵੀ ਕਿਸੇ ਦਾ ਅਕਾਲ ਚਲਾਣਾ ਹੋ ਜਾਂਦਾ ਹੈ ਜਾਂ ਸੀਟ ਕੋਈ ਖਾਲੀ ਹੁੰਦੀ ਹੈ ਤੇ ਛੇ ਮਹੀਨੇ ਦੇ ਅੰਦਰ ਅੰਦਰ ਬਾਈ ਇਲੈਕਸ਼ਨ ਹੋਣੀ ਹੁੰਦੀ ਹੈ। ਹੁਣ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਦੇ ਵੱਲੋਂ ਇੱਕ ਤਰ੍ਹਾਂ ਦਾ ਜਿਹੜਾ ਹੈ ਚੋਣਾਂ ਦੇ ਵਿੱਚ ਇੱਕ ਤਰ੍ਹਾਂ ਦਾ ਕਦਮ ਜਿਹੜਾ ਹੈ ਉਹ ਰੱਖ ਲਿਆ ਗਿਆ ਹੈ। ਤੇ ਦੂਜਾ ਤਰਨ ਤਾਰਨ ਵਾਲੀ ਸੀਟ ਜਿਹੜੀ ਹੈ ਪੰਥਕ ਧਿਰਾਂ ਦੇ ਲਈ ਵੀ ਆਪਣੇ ਇੱਕ ਮਾਇਨੇ ਰੱਖਦੀ ਹੈ, ਕਿਉਂਕਿ ਜੇ ਇੱਥੇ ਪੰਥਕ ਧਿਰਾਂ ਦੀ ਏਕਤਾ ਹੁੰਦੀ ਹੈ, ਖਾਸ ਕਰਕੇ ਜਿਹੜੀ ਗੱਲਬਾਤ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਗਰੁੱਪ, ਕਿਉਂਕਿ ਬਹੁਤ ਸਾਰੇ ਜਿਹੜੇ ਫੈਕਟਰ ਹੈਗੇ ਨੇ ਮਾਝੇ ਦੇ ਵਿੱਚ ਇੱਕ ਵੱਡਾ ਨੁਕਸਾਨ ਜਿਹੜਾ ਹੈ ਹੜ੍ਹਾਂ ਦੇ ਦੌਰਾਨ ਜਿਹੜਾ ਹੋਇਆ ਹੈਗਾ ਹੈ, ਤੇ ਉੱਥੇ ਸਰਕਾਰ ਨੂੰ ਲੈ ਕੇ ਜ਼ਰੂਰ ਹੈ ਐਂਟੀ ਇਨਕੰਬੈਂਸੀ ਵੀ ਹੋਏਗੀ ਤੇ ਉਸ ਨੂੰ ਸੁਧਾਰਨ ਦੇ ਲਈ ਵੀ ਕਿ ਦੇਖੋ ਜੀ ਸਰਕਾਰ ਤੇ ਇਹ ਕੰਮਕਾਜ ਕਰ ਰਹੀ ਹੈਗੀ ਹੈ, ਤੇ ਫਿਰ ਉਹ ਉਸ ਦੇ ਨਾਲ ਨਾਲ ਜਿਹੜਾ ਹੈ ਮਾਹੌਲ ਬਣਾਉਣ ਦੇ ਲਈ ਦੇਖੋ ਕਿ ਅਸੀਂ ਤਾਂ ਇੰਨਾ ਚੰਗਾ ਕੰਮ ਕਰ ਰਹੇ ਹਾਂ ਤੇ ਸਾਨੂੰ ਜਿਹੜਾ ਦੁਬਾਰਾ ਵੋਟਾਂ ਪਾਈਆਂ ਜਾਣ। ਹੁਣ ਇਹ ਦੇਖਦੇ ਹਾਂ ਕਿ ਕਿੰਨੀ ਕੁ ਸਫਲ ਰਹਿੰਦੀ ਹੈ, ਜਾਂ ਦੂਜੇ ਬੰਨੇ ਕੀ ਕੋਈ ਸਾਂਝੀ ਧਿਰ ਦਾ ਕੈਂਡੀਡੇਟ ਜਾਂ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋ ਕੇ ਕੈਂਡੀਡੇਟ ਦੇ ਸਕਦੀਆਂ ਨੇ, ਕਿਉਂਕਿ ਅਕਾਲੀ ਦਲ ਦੇ ਵੱਲੋਂ ਤੇ ਆਜ਼ਾਦ ਗਰੁੱਪ ਦੇ ਬੀਬੀ ਜੀ ਨੂੰ ਪਹਿਲਾਂ ਹੀ ਐਲਾਨ ਦਿੱਤਾ ਗਿਆ ਹੈ, ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਕਾਲੀ ਦਲ ਵਾਲਾ ਕੈਂਡੀਡੇਟ ਤਕਰੀਬਨ ਤੈਅ ਹੈ, ਮਿਸਟਰ ਸੰਧੂ ਮੇਰਾ ਖਿਆਲ ਉਹਨਾਂ ਦਾ ਨਾਮ ਆ, ਉਹ ਕਾਫੀ ਪਿਛਲੀ ਵਾਰ ਵੀ ਜਿਹੜਾ ਅਕਾਲੀ ਦਲ ਤੋਂ ਲੜੇ ਸੀ, ਆਜ਼ਾਦ ਵੀ ਉਹ ਜਿੱਤ ਚੁੱਕੇ ਨੇ।
ਜੀ।
ਉਹਨਾਂ ਦਾ ਇੱਕ ਆਪਣਾ ਆਪਾਂ ਕਹਿ ਸਕਦੇ ਹਾਂ ਕਿ ਗਰੁੱਪ ਹੈਗਾ ਹੈ, ਆਪਣਾ ਇੱਕ ਵੋਟ ਜਿਹੜੀ ਫੋਲੋਇੰਗ ਉਹਨਾਂ ਦੀ ਹੈਗੀ ਹੈ। ਤੇ ਹੁਣ ਇਹ ਸਾਰਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋਏਗਾ ਕਿ ਪੰਥਕ ਧਿਰਾਂ ਕਿਹੜਾ ਕੈਂਡੀਡੇਟ ਦੇ ਰਹੀਆਂ ਨੇ। ਸਮੇਂ-ਸਮੇਂ ਤੇ ਗੱਲ ਹੁੰਦੀ ਸੀ ਕਿ ਬੀਬੀ ਪਰਮਜੀਤ ਕੌਰ ਖਾਲੜਾ ਜਾਂ ਹੋਰ ਜਿਹੜੇ ਵੀ ਹੈਗੇ ਨੇ, ਜਾਂ ਵਿੱਚ ਵਿੱਚ ਇਹ ਵੀ ਗੱਲ ਆਈ ਹੈ ਕਿ ਸ਼ਾਇਦ ਮਨਦੀਪ ਸਿੰਘ ਸਿੱਧੂ ਹੋਣਾ ਦਾ ਵੀ ਨਾਮ ਜਿਹੜਾ ਹੈ ਉਹ ਵੀ ਚੱਲਦਾ ਹੈਗਾ ਕਿ ਉਹਨਾਂ ਨੂੰ ਜਿਹੜਾ ਹੈ ਕਿ ਪੰਥਕ ਧਿਰਾਂ ਇੱਥੋਂ ਇੱਕ ਸਾਂਝਾ ਕੈਂਡੀਡੇਟ ਜਿਹੜੀਆਂ ਉਹ ਐਲਾਨ ਦੇਣ। ਇਹ ਬਹੁਤ ਸਾਰਾ ਕੁਝ ਜਿਹੜਾ ਆਪਾਂ ਨੂੰ ਪਤਾ ਹੈ ਕਿ ਅਜੇ ਭਵਿੱਖ ਦੇ ਵਿੱਚ ਹੈ, ਤੇ ਸਰਕਾਰ ਨੇ ਜੇ ਆਪਾਂ ਕਹਿ ਸਕਦੇ ਹਾਂ ਕਿ ਆਪਣੀ ਜਿਹੜੀ ਚੋਣਾਂ ਨੂੰ ਲੈ ਕੇ ਕਮਰ ਕੱਸ ਲਈ ਹੈਗੀ ਹੈ ਤੇ ਉਸ ਨੂੰ ਲੈ ਕੇ ਉਸ ਦੇ ਨਾਲ ਜੁੜ ਕੇ ਹੀ ਆਪਾਂ ਦੇਖ ਸਕਦੇ ਹਾਂ।
ਜੀ
ਬਾਕੀ ਇਹ ਯੋਜਨਾਵਾਂ ਜਿਹੜੀਆਂ ਹੁੰਦੀਆਂ ਨੇ ਕਿੰਨੀਆਂ ਕਾਮਯਾਬ ਹੁੰਦੀਆਂ ਨੇ, ਗਰਾਊਂਡ ਤੇ ਕਿੰਨੀਆਂ ਕੁ ਹੁੰਦੀਆਂ ਨੇ, ਉਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੀ ਹੁੰਦਾ ਹੈ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਹੈ ਕਿ ਯੋਜਨਾਵਾਂ 'ਚ ਇੱਦਾਂ ਹੋ ਜਾਂਦਾ ਹੈ ਕਿ ਜੀ ਦੇਖੋ ਜੀ ਇਲਾਜ ਫ੍ਰੀ ਹੈ, ਪਰ ਬਹੁਤ ਸਾਰੀਆਂ ਲੱਖਾਂ ਰੁਪਈਆਂ ਦੀਆਂ ਦਵਾਈਆਂ ਦੇ ਖਰਚੇ ਹੁੰਦੇ ਨੇ, ਉਹ ਪਰਿਵਾਰਾਂ 'ਤੇ ਪ੍ਰੈਸ਼ਰ ਪਾਏ ਜਾਂਦੇ ਨੇ ਕਿ ਤੁਸੀਂ ਉਹ ਬਾਹਰੋਂ ਲੈ ਕੇ ਆਓ, ਉਹ ਫਿਰ ਗੱਲ ਤੇ ਉੱਥੇ ਹੀ ਆ ਜਾਂਦੀ ਹੈ ਨਾ।
ਜੀ ਬਿਲਕੁਲ।
ਜੀ
ਤੁਸੀਂ ਇੱਥੇ ਮੈਂਸ਼ਨ ਕੀਤਾ ਤਰਨ ਤਾਰਨ ਦੀ ਚੋਣ ਦੇ ਵਿੱਚ ਭਾਈ ਮਨਦੀਪ ਸਿੰਘ ਸੰਨੀ ਦਾ ਨਾਮ ਕਿੰਨਾ ਕੁ ਵੱਡਾ ਕਹਿ ਲਓ ਪੰਜਾਬ ਦੀ ਮੌਜੂਦਾ ਸੱਤਾ ਧਿਰ ਦੇ ਲਈ ਇਹ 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 ਚਿਹਰਾ ਜਾਂ ਪੰਥਕ ਧਿਰਾਂ ਉੱਥੇ ਅੜਿੱਕਾ ਬਣ ਸਕਦੀਆਂ ਨੇ?
ਜੀ ਹੂੰ ਹੂੰ ਬਿਲਕੁਲ, ਇਸ ਜਗ੍ਹਾ ਤੇ ਕਾਫੀ ਅੜਿੱਕਾ ਪੰਥਕ ਧਿਰਾਂ ਬਣ ਸਕਦੀਆਂ ਹੈਗੀਆਂ ਨੇ, ਖਾਸ ਕਰਕੇ ਕਿਉਂਕਿ ਇਹ ਜਿਹੜਾ ਏਰੀਆ ਹੈਗਾ ਇਹ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਸੀਟ ਜਿਹੜੀ ਕੱਢੀ ਹੈ ਔਰ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਮਾਰਜਨ ਦੇ ਵਿੱਚ ਜਿਹੜੀ ਸੀਟ ਕੱਢੀ ਹੈ। ਜਦੋਂ ਆਪਾਂ ਉਹ ਹਲਕਾ ਦੇਖਦੇ ਹਾਂ ਤੇ ਉੱਥੋਂ ਤਰਨ ਤਾਰਨ ਤੋਂ ਹੀ ਉਹਨਾਂ ਨੂੰ ਤਕਰੀਬਨ ਚਾਲੀ ਚੁਤਾਲੀ ਹਜ਼ਾਰ ਦੇ ਕਰੀਬ ਵੋਟ ਉਦੋਂ ਪਈ ਸੀਗੀ। ਤੇ ਫਿਰ ਉਸ ਤੋਂ ਬਾਅਦ ਦੂਜੇ ਤੀਜੇ ਨੰਬਰ ਵਾਲੇ ਬਹੁਤ ਪਿੱਛੇ ਹੈਗੇ ਨੇ, ਉਹ ਲਾਗੇ ਚਾਗੇ ਨਹੀਂ ਹੈਗੇ।
ਜੀ ਜੀ
ਤੇ ਫਿਰ ਜਿਸ ਤਰੀਕੇ ਦੇ ਨਾਲ ਹੜ੍ਹਾਂ ਦੇ ਦੌਰਾਨ ਵਾਰਸ ਪੰਜਾਬ ਦੇ ਜਿਹੜੀ ਅਕਾਲੀ ਦਲ ਹੈਗਾ ਉਹਨਾਂ ਦੇ ਵੱਲੋਂ ਕੰਮ ਕੀਤਾ ਗਿਆ, ਉਹ ਕੰਮ ਦਾ ਵੀ ਫਿਰ ਲੋਕੀ ਵੀ ਦੇਖਦੇ ਨੇ ਨਾ, ਲੋਕਾਂ ਨੇ ਵੀ ਤਾਂ ਮੁੱਲ ਪਾਉਣਾ ਹੈ। ਤੇ ਫਿਰ ਜੇ ਉੱਥੇ ਕੋਈ ਕੈਂਡੀਡੇਟ ਚੰਗਾ ਆ ਜਾਂਦਾ ਹੈਗਾ ਏ, ਪੰਥਕ ਧਿਰਾਂ ਦੇ ਵਿੱਚ ਭਾਈ sandeep singh sunny ਹੁਣਾਂ ਦਾ ਨਾਮ ਚੱਲਦਾ ਹੈ। ਬਕਾਇਦਾ ਆਪਾਂ ਦੇਖਿਆ ਕਿ ਹੁਣੇ ਚਰਚਾ ਦੇ ਵਿੱਚ ਆਇਆ ਜਿਸ ਤਰੀਕੇ ਦੇ ਨਾਲ ਜੇਲ੍ਹ ਦੇ ਵਿੱਚ ਘਟਨਾ ਵਾਪਰਦੀ ਹੈ ਤੇ ਬਕਾਇਦਾ ਉਸ ਦੇ ਵਿੱਚ ਜਿਹੜਾ ਸੂਬਾ ਸਿੰਘ ਜੋ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਉਸ ਦੀ ਜਿਹੜੀ ਮੌਤ ਵੀ ਹੋ ਜਾਂਦੀ ਹੈ ਜਦੋਂ ਹੁਣ ਇਹ ਤੇ ਸੈਲਫ ਡਿਫੈਂਸ 'ਚ ਆ ਰਿਹਾ ਹੈਗਾ ਕਿ, ਪਰ ਉਹ ਜੇਲ੍ਹ ਦੇ ਵਿੱਚ ਨੇ। ਹੁਣ ਜੇਲ੍ਹ ਦੇ ਵਿੱਚੋਂ ਟੈਕਨੀਕਲ ਗਰਾਊਂਡਸ ਕੀ ਨੇ, ਕਿਉਂਕਿ ਉਹ ਅਜੇ ਹਾਲ ਦੀ ਘੜੀ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਤੇ ਕੋਈ ਦੋਸ਼ ਸਾਬਿਤ ਨਹੀਂ ਹੋਏ, ਨਾ ਹੀ ਉਹ ਸੁਧੀਰ ਸੂਰੀ ਵਾਲਾ ਦੋਸ਼ ਸਾਬਿਤ ਹੋਇਆ ਹੈ।
ਜੀ ਹੂੰ
ਮਤਲਬ ਉਹ ਉਹਨਾਂ ਤੇ ਦੋਸ਼ ਲੱਗੇ ਨੇ, ਦੋਸ਼ ਅਜੇ ਸਾਬਿਤ ਨਹੀਂ ਹੋਏ, ਕੇਸ ਅਜੇ ਚੱਲ ਰਿਹਾ ਹੈ।
ਜੀ
ਜੇ ਤੁਹਾਡੇ ਤੇ ਦੋਸ਼ ਲੱਗ ਜਾਣ, ਤੁਹਾਨੂੰ ਦੋ ਸਾਲ ਤੋਂ ਵੱਧ ਦਾ ਮੇਰਾ ਖਿਆਲ ਹੈਗਾ ਕਿ ਸਜ਼ਾ ਦਾ ਜਿਹੜਾ ਹੋਵੇ, ਤੇ ਫਿਰ ਤੁਸੀਂ ਚੋਣ ਵਗੈਰਾ ਨਹੀਂ ਲੜ ਸਕਦੇ।
ਸਜ਼ਾ ਹੋ ਜਾਏ ਜੀ,
ਉਹ ਸ਼ਰਤਾਂ ਇਹਨਾਂ ਦੀ ਟੈਕਨੀਕਲ ਪੂਰੀ ਹੁੰਦੀ ਹੈ।
ਠੀਕ,
ਪਰ ਦੂਜੇ ਬੰਨੇ ਕਿ ਕੀ ਉਹ ਚਾਹੁੰਦੇ ਨੇ ਜਾਂ ਕੀ ਪਰਿਵਾਰ ਚਾਹੁੰਦਾ ਹੈ, ਇਹ ਸਿਰਫ ਅਜੇ ਹਾਲ ਦੀ ਘੜੀ ਉਹਨਾਂ ਨੂੰ ਭਾਈ ਧਿਆਨ ਸਿੰਘ ਮੰਡ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੇ ਜਿਹੜਾ ਹੈ ਅਵਾਰਡ ਦੇਣ ਦੀ ਜਿਹੜੀ ਹੈ ਉਹ ਗੱਲ ਚੱਲੀ ਹੈਗੀ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਇਹ ਵੀ ਜਿਹੜੀ ਹੈ ਚਰਚਾ ਜਿਹੜੀ ਚੱਲ ਰਹੀ ਹੈ। ਬਾਕੀ ਕਈ ਵਾਰੀ ਇੱਦਾਂ ਹੁੰਦਾ ਹੈ ਨਾ ਕਿ ਨਾਮ ਫਲੋਟ ਕਰਕੇ ਦੇਖ ਲਿਆ ਜਾਂਦਾ ਹੈ ਕਿ ਦੇਖੋ ਕਿ ਕੀ ਲੋਕਾਂ ਦਾ ਕੀ ਰਿਸਪੌਂਸ ਹੈਗਾ ਹੈ, ਕਿ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਦੀ ਤਰਜ਼ ਤੇ ਇਸ ਤਰ੍ਹਾਂ ਦਾ ਹੋਵੇ।
ਬਿਲਕੁਲ ਬਿਲਕੁਲ
ਬਾਕੀ ਲੋਕਾਂ ਦੇ ਵਿੱਚ ਉਹਨਾਂ ਦਾ ਨਾਮ ਹੈ, ਲੋਕਲ ਨੇ, ਰੀਸੈਂਟ ਜੋ ਘਟਨਾਕ੍ਰਮ ਵਾਪਰਿਆ ਉਸ ਤੋਂ ਬਾਅਦ ਵੀ ਚਰਚਾ 'ਚ ਨੇ।
ਜੀ
ਤੇ ਬਾਕੀ ਦੇਖਦੇ ਹਾਂ ਕਿ ਕੀ ਕੁਝ ਇਸ ਤੇ ਹੁੰਦਾ ਹੈ, ਕੀ ਉਹ ਟੈਕਨੀਕਲ ਗਰਾਊਂਡਸ ਤੇ ਜਾਂ ਵਕੀਲ ਸਾਹਿਬਾਨ ਉਹ ਬੈਟਰ ਦੱਸ ਸਕਦੇ ਆ ਕਿ ਕੀ ਉਹ ਇਸ ਤਰ੍ਹਾਂ ਲੜ ਸਕਦੇ ਆ ਜਾਂ ਨਹੀਂ ਲੜ ਸਕਦੇ।
ਜੀ ਲੜ ਸਕਦੇ ਨੇ ਜੀ। ਤਰਨ ਤਾਰਨ ਦੀਆਂ ਚੋਣਾਂ ਦੇ ਉੱਤੇ ਤਮਾਮ ਅਪਡੇਟਸ ਹੋਰ ਵੀ ਹੋਣਗੀਆਂ, ਨਾਲ ਦੀ ਨਾਲ ਪਹੁੰਚਾਵਾਂਗੇ। ਪੰਥਕ ਧਿਰਾਂ ਥੋੜ੍ਹੇ ਹਰਕਤ ਦੇ ਵਿੱਚ ਜ਼ਰੂਰ ਹੁਣ ਨਜ਼ਰ ਆਉਣਗੀਆਂ, ਕਿਉਂਕਿ ਜਿਸ ਵੇਲੇ ਬਾਈਪੋਲਸ ਨੇ ਤਾਂ ਖਾਸ ਤੌਰ ਤੇ ਉਹ ਇਲਾਕਾ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਹੋਣ ਤੇ ਬਾਅਦ ਦੇ ਵਿੱਚ ਦੋ ਸਾਂਸਦਾਂ ਨੇ ਮਿਲ ਕੇ ਇੱਕ ਮੰਚ ਤਿਆਰ ਕੀਤਾ ਹੋਵੇ।